ਮੁਰਦਾਬਾਦ! ਬਠਿੰਡਾ MC ਮੁਰਦਾਬਾਦ! ਬਠਿੰਡਾ ਮੇਅਰ ਮੁਰਦਾਬਾਦ! ਬਠਿੰਡਾ ਮੇਅਰ ਮੁਰਦਾਬਾਦ! ਬਠਿੰਡਾ ਕਾਰਪੋਰੇਸ਼ਨ ਮੁਰਦਾਬਾਦ! ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! MLA Bathinda ਮੁਰਦਾਬਾਦ! ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਸਾਰੇ ਵਪਾਰੀ ਭਰਾਵਾਂ ਨੂੰ ਬੇਨਤੀ ਹੈ, ਸਾਰਿਆਂ ਨੇ ਬੈਠ ਕੇ ਫੈਸਲਾ ਕੀਤਾ ਹੈ, ਸੋਮਵਾਰ ਨੂੰ ਮਾਰਕੀਟ 2 ਵਜੇ ਤੱਕ ਬੰਦ ਰੱਖੀ ਜਾਊਗੀ। ਸਾਰੇ ਆਪਣੀਆਂ ਆਪਣੀਆਂ ਦੁਕਾਨਾਂ ਬੰਦ ਰੱਖਣਗੇ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਬਾਜ਼ਾਰਾਂ ਦੇ ਪ੍ਰਧਾਨਾਂ ਦੀਆਂ ਡਿਊਟੀਆਂ ਲਾਤੀਆਂ, ਉਹ ਹੱਥ ਜੋੜ ਕੇ ਬੇਨਤੀ ਕਰਕੇ ਬਾਜ਼ਾਰ ਬੰਦ ਕਰਾਉਣਗੇ। ਇਹ ਸਾਰਾ ਮਾਮਲਾ ਪਾਰਕਿੰਗ ਦੇ ਅਗੇਂਸਟ ਕੀਤਾ ਗਿਆ ਹੈਗਾ ਤੇ ਸਭ ਤੋਂ ਵੱਧ ਤੋਂ ਵੱਧ ਬੰਦ ਰੱਖਣਾ ਹੈ ਤੇ ਬੰਦ ਕਰਕੇ ਕਾਰਪੋਰੇਸ਼ਨ ਦਾ ਜਾ ਕੇ ਘਿਰਾਓ ਕਰਨਾ ਹੈ। ਤੇ ਉੱਥੇ ਕਮੇਟੀ ਦੇ ਜਿਹੜੇ ਬੰਦਿਆਂ ਦੇ, ਜਿਹੜੇ ਐਮਸੀਆਂ ਦੇ ਹਿੱਸੇ ਹਨ, ਉਹਨਾਂ ਦੇ ਨਾਂ ਵੀ ਨਸ਼ਰ ਕਰਨੇ ਆ ਵੀ ਇਹਨਾਂ ਇਹਨਾਂ ਦੇ ਹਿੱਸੇ ਹੈਗੇ। ਠੀਕ ਹੈ ਜੀ।